ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਮੈਂ ਹੈਗਾ ਮਲੋਟ ਮੇਲੇ ਤੇ ਜੀ। ਇੱਥੇ ਸਭ ਤੋਂ ਜ਼ਿਆਦਾ ਸਵੇਰ ਤੋਂ ਲੈ ਕੇ ਰਸ਼ ਰਿਹਾ ਮੂਸਾ ਮਾਨਸਾ ਕਿਤਾਬ ਹੱਟ। ਇਹ ਬਾਈ ਹੋਣਾਂ ਦੀ ਕਿਤਾਬ ਹੱਟ ਹੈ ਮੂਸੇ। ਤੇ ਜੇ ਗੱਲ ਕਰੀਏ ਮੂਸੇ ਪਿੰਡ ਦਾ ਨਾਂ ਹੈਗਾ ਤਾਂ ਬਾਈ ਹੁਣੇ ਇਹ ਮੂਸੇ ਵਾਲੇ ਦੇ ਨੇੜਲੇ ਦੋਸਤ ਸੀਗੇ। ਆ ਬਾਈ ਸਾਹਮਣੇ ਖੜਾ ਤੇ ਇੱਕ ਬਾਈ ਹੋਰ ਆ, ਉੱਥੇ ਮੂਸੇ ਕਿਤਾਬ ਹੱਟ ਤੇ ਹੁੰਦਾ, ਇਸ ਟਾਈਮ ਇੱਥੇ ਨਹੀਂ ਆ। ਤੇ ਆਪਾਂ ਬਾਈ ਹੋਣਾਂ ਨਾਲ ਗੱਲਬਾਤ ਕਰਾਂਗੇ ਕਿੱਥੇ ਜੀ ਇਹਨਾਂ ਦੀ ਕਿਤਾਬ ਹੱਟ, ਆਹ ਕਿਤਾਬ ਘਰ ਹੈ, ਕਿਤਾਬ ਹੱਟ ਹੈ ਤੇ ਕਿਹੜੀਆਂ ਕਿਹੜੀਆਂ ਇਹਨਾਂ ਕੋਲੇ ਕਿਤਾਬਾਂ ਨੇ, ਕੀ ਗੱਲਬਾਤ ਆ, ਕਰਦੇ ਆ ਗੱਲਬਾਤ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣਾ ਜੀ?
ਮੇਰਾ ਨਾਮ ਪ੍ਰਦੀਪ ਸਿੰਘ ਸਿੱਧੂ ਬਾਈ।
ਅੱਛਾ, ਪ੍ਰਦੀਪ ਸਿੰਘ ਸਿੱਧੂ, ਤੁਹਾਨੂੰ ਪਹਿਲਾਂ ਵੀ ਵੀਡੀਓ ਦੇਖਿਆ ਬਾਈ, ਸਿੱਧੂ ਮੂਸੇਵਾਲੇ ਨਾਲ ਤੁਹਾਡੀ ਕਾਫੀ ਦੋਸਤੀ ਸੀ ਹਨਾ?
ਹਾਂਜੀ ਬਾਈ, ਭਾਈ ਮਿੱਤਰ ਸੀ ਬਾਈ, ਮਿੱਤਰ ਕਾਹਦਾ ਭਾਈ ਸੀ ਬਾਈ ਆਪਣਾ।
ਅੱਛਾ, ਤੇ ਤੁਸੀਂ ਜਿਹੜੀ ਆ ਕਿਤਾਬ ਹੱਟ ਮੂਸੇ ਖੋਲ ਰੱਖੀ ਹੈ ਜੀ?
ਹਾਂਜੀ ਬਾਈ, ਇਹ ਆਪਣਾ ਸਟੋਰ ਮੂਸੇ ਬਿਲਕੁਲ ਮੇਨ ਸਟਾਪ ਦੇ ਉੱਪਰ ਆ ਬਾਈ।
ਅੱਛਾ, ਮੇਨ ਬੱਸ ਸਟੈਂਡ ਦੇ ਬਿਲਕੁਲ ਉੱਪਰ।
ਹਾਂਜੀ।
ਅੱਛਾ, ਤੇ ਕਿੰਨੇ ਟਾਈਮ ਤੋਂ ਚਲਾ ਰਹੇ ਹੋ ਜੀ ਉੱਥੇ?
ਪਹਿਲਾਂ ਬਾਈ ਸਾਡੀ ਇੰਟਰਲੌਕ ਟਾਇਲ ਦੀ ਉੱਥੇ ਫੈਕਟਰੀ ਸੀ, ਉੱਥੇ ਬਾਈ ਦਾ ਆਉਣ ਜਾਣ ਸੀਗਾ ਰੋਜ਼, ਬਾਈ ਤਕਰੀਬਨ ਉੱਥੇ 5-6 ਘੰਟੇ ਬਤੀਤ ਕਰਦਾ ਸੀ।
ਹਾਂ
ਫਿਰ ਤਾਂ ਕਰਕੇ ਉਹ ਮਾਹੌਲ ਜੇ ਨੂੰ ਬਰਕਰਾਰ ਰੱਖਣ ਲਈ ਵੀ ਉੱਥੇ ਬੈਠ ਜਿਆ ਕਰਾਂਗੇ, ਜੀ ਲੱਗਿਆ ਰਿਹਾ, ਕੋਈ ਕਿਤਾਬਾਂ ਰੱਖ ਲਈਆਂ ਬਾਈ, ਪੜ੍ਹਨ ਦਾ ਸ਼ੌਂਕ ਸੀ ਬਾਈ, ਤੇ ਹੌਲੀ ਹੌਲੀ ਇਹ ਨਾਲੇ ਸ਼ੌਂਕ ਦੇ ਨਾਲ ਨਾਲ ਬਿਜ਼ਨਸ ਬਣ ਗਿਆ ਬਾਈ।
ਹਾਂ, ਠੀਕ ਹੈ, ਵਧੀਆ ਚੱਲ ਰਿਹਾ।
ਹਾਂ, ਬਹੁਤ ਪੂਰਾ ਵਧੀਆ।
ਜਿੰਨੇ ਲੋਕ ਉੱਥੇ ਸਿੱਧੂ ਦੇ ਘਰੇ ਆਉਂਦੇ ਆ ਸਾਰੇ ਇੱਥੇ ਆਉਂਦੇ ਹੋਣਗੇ ਨਾ?
ਹਾਂ ਬਾਈ, ਤਕਰੀਬਨ ਸਾਡੇ ਕੋਲੇ ਦੂਰੋਂ ਦੂਰੋਂ ਲੋਕ ਬਾਈ, ਆਪਣੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਤੋਂ ਲੋਕ ਜਦੋਂ ਵੀ ਸਿੱਧੂ ਬਾਈ ਦੇ ਘਰ ਆਉਂਦੇ ਆ ਤਾਂ ਕਿਤਾਬ ਹੱਟ ਵੀ ਦੇਖਣ ਜ਼ਰੂਰ ਆਉਂਦੇ ਆ ਬਾਈ।
ਇੱਕ ਉਹ ਬਾਈ ਦੂਜਾ ਜਿਹੜਾ ਮਾਖੇ ਤੋਂ ਆ, ਕੀ ਨਾਮ ਉਹਨਾਂ ਦਾ?
ਹਾਂ, ਮਨਜਿੰਦਰ ਮਾਖਾ, ਮਨਜਿੰਦਰ ਮਾਖਾ ਬਾਈ।
ਮਨਜਿੰਦਰ, ਉਹ ਵੀ ਤੁਹਾਡੇ ਨਾਲ ਹੀ ਹੁੰਦਾ ਬਾਈ?
ਹਾਂਜੀ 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 ਬਾਈ।
ਅੱਛਾ, ਤੇ ਕਿਹੜੀਆਂ ਕਿਹੜੀਆਂ ਕਿਤਾਬਾਂ ਤੁਸੀਂ ਇਹਨਾਂ ਚੋਂ ਕਿੰਨੀਆਂ ਕੁ ਪੜ੍ਹ ਚੁੱਕੇ ਹੋ ਬਾਈ?
ਇਹਨਾਂ ਚੋਂ ਤਕਰੀਬਨ 40-45 ਕਿਤਾਬਾਂ ਪੜ੍ਹ ਲਈਆਂ ਹੋਣਗੀਆਂ ਬਾਈ।
ਅੱਛਾ, ਜ਼ਿਆਦਾ ਤੁਹਾਨੂੰ ਕਿਹੜੀਆਂ ਚੰਗੀਆਂ ਲੱਗਦੀਆਂ? ਜਿਵੇਂ ਕਿਤਾਬਾਂ ਤਾਂ ਬਹੁਤ ਤਰ੍ਹਾਂ ਦੀਆਂ ਹੁੰਦੀਆਂ।
ਬਾਈ ਮੈਨੂੰ ਜ਼ਿਆਦਾ ਕਿਤਾਬਾਂ ਜੇ ਆਪਾਂ ਗੱਲ ਕਰੀਏ ਤਾਂ ਸਿੱਖ ਇਤਿਹਾਸ ਦੇ ਰਿਲੇਟਡ ਜਾਂ ਆਪਣੇ ਟਿਪੀਕਲ ਵਿਰਸੇ ਦੇ ਰਿਲੇਟਡ ਜਿਹੜੀਆਂ ਕਿਤਾਬਾਂ ਗੀਆਂ, ਉਹ ਜ਼ਿਆਦਾ ਪੜ੍ਹ ਕੇ ਖੁਸ਼ ਆ ਬਾਈ।
ਹਾਂ, ਠੀਕ ਹੈ। ਇਹ ਕਿਤਾਬ ਜਿਹੜੀ ਤੁਸੀਂ ਹੱਥ 'ਚ ਫੜ ਰੱਖੀ ਹੈ, ਇਹਦੇ ਬਾਰੇ ਕੀ ਗੱਲ?
ਹਾਂ, ਇਹ ਗਿਆਨੀ ਗੁਰਦਿੱਤ ਸਿੰਘ ਹੋਰਾਂ ਨੇ ਲਿਖੀ ਆ ਜੀ ਮੇਰਾ ਪਿੰਡ ਕਿਤਾਬ।
ਠੀਕ ਹੈ।
ਜਿਵੇਂ ਕਿਤਾਬ ਦੇ ਨਾਂ ਤੋਂ ਪਤਾ ਲੱਗਦਾ ਵੀ ਇਹ ਕਿਤਾਬ ਆਪਣੇ ਪਿੰਡਾਂ ਦੇ ਜਿਹੜੇ ਅੱਜ ਤੋਂ ਤਕਰੀਬਨ 40 ਜਾਂ 50 ਸਾਲ ਪਹਿਲਾਂ ਆਪਣੇ ਪਿੰਡਾਂ ਦੇ ਹਾਲ ਨੂੰ ਦਰਸਾਉਂਦੀ ਕਿਤਾਬ ਸੀ ਵੀ ਉਦੋਂ ਪਿੰਡਾਂ ਦਾ ਮਾਹੌਲ ਕੀ ਸੀ। ਤਾਂ ਗਿਆਨੀ ਗੁਰਦਿੱਤ ਸਿੰਘ ਹੋਰਾਂ ਨੇ ਜਦੋਂ ਇਹ ਕਿਤਾਬ ਲਿਖੀ ਤਾਂ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀ ਪ੍ਰਤਾਪ ਸਿੰਘ ਕੈਰੋਂ। ਤਾਂ ਹਾਂਜੀ, ਤਾਂ ਉਹਨਾਂ ਨੇ ਇਹ ਕਿਤਾਬ ਦਾ ਜਿਹੜਾ ਖਰੜਾ ਸੀ ਜਦੋਂ ਪੜ੍ਹਿਆ ਤਾਂ ਉਹਨਾਂ ਨੂੰ ਖਰੜਾ ਹੀ ਬਹੁਤ ਪਸੰਦ ਆ ਗਿਆ।
ਅੱਛਾ, ਪ੍ਰਤਾਪ ਸਿੰਘ ਕੈਰੋਂ। ਹੂੰ, ਅੱਛਾ।
ਤਾਂ ਉਹਨਾਂ ਨੇ ਇਹ ਕਿਤਾਬ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਅਪਲਾਈ ਕਰਤੀ ਸੀ ਵੀ ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਪੰਜਾਬੀ ਦੀਆਂ ਕਿਤਾਬਾਂ 'ਚ ਇਹ ਕਿਤਾਬ ਦੇ ਕੁਝ ਲੇਖ ਸੀ ਜਿਹੜੇ ਉਹਨਾਂ ਨੇ ਛਾਪਤੇ ਸੀ। ਜੇ ਗੱਲ ਕਰੀਏ ਮੇਰੇ ਵੱਡੇ ਵਡੇਰੇ, ਤਾਂ ਉਹ ਲੇਖ ਇਹ ਕਿਤਾਬ 'ਚੋਂ ਲਿਆ ਗਿਆ। ਉਸ ਤੋਂ ਬਾਅਦ ਐਮਏ ਦੇ ਕੁਝ ਲੇਖ ਵੀ ਇਸ ਕੁਝ ਚੈਪਟਰ ਆ ਜਿਹੜੇ ਇਸ ਕਿਤਾਬ 'ਚੋਂ ਲਏ ਗਏ ਆ।
ਹੂੰ
ਤਾਂ ਹੁਣ ਤੱਕ ਜੇ ਇਸ ਕਿਤਾਬ ਦੀ ਵਿਸ਼ੇਸ਼ਤਾ ਦੱਸੀ ਜਾਵੇ ਤਾਂ 20 ਤੋਂ ਲੈ ਕੇ 25 ਜਣੇ ਇਸ ਕਿਤਾਬ ਤੇ ਐਮਫਿਲ ਕਰ ਚੁੱਕੇ ਆ ਤੇ 10 ਜਣੇ ਇਸ ਕਿਤਾਬ ਤੇ PhD ਕਰ ਚੁੱਕੇ ਆ।
ਹੂੰ ਹੂੰ,
ਤੇ ਗਿਆਨੀ ਗੁਰਦਿੱਤ ਸਿੰਘ ਹੋਰਿਆਂ ਨੂੰ ਇਸ ਕਿਤਾਬ ਨੇ ਜਿੱਡਾ ਹੁਲਾਰਾ ਦਿੱਤਾ, ਆਪਣੇ ਜੰਮਣ ਤੋਂ ਲੈ ਕੇ ਆਪਣੇ ਮਰਨ ਤੱਕ ਦੀਆਂ ਸਾਰੀਆਂ ਰਸਮਾਂ ਇਸ ਦੇ ਵਿੱਚ ਇਨਕਲੂਡ ਆ।
ਅੱਛਾ।
ਤੇ ਇਹ ਹਰ ਇੱਕ ਪੰਜਾਬੀ ਦੇ ਘਰੇ ਇਹ ਕਿਤਾਬ ਹੋਣੀ ਚਾਹੀਦੀ ਹੈ ਜੀ, ਵੀ ਇੱਕ ਗਹਿਣੇ ਦੀ ਤਰ੍ਹਾਂ ਇਹ ਕਿਤਾਬ ਰੱਖ ਕੇ।
ਹੂੰ ਅੱਛਾ, ਚਾਹੇ ਕੋਈ ਜਿਵੇਂ ਵਿਦੇਸ਼ 'ਚ ਜਾਂਦਾ ਹੈ ਪਰਿਵਾਰ, ਮੰਨ ਲਓ ਵਿਦੇਸ਼ 'ਚ ਸ਼ਿਫਟ ਹੋ ਜਾਂਦਾ, ਤਾਂ ਜੇ ਘਰੇ ਕਿਤਾਬ ਆ ਤਾਂ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਵਿਰਸੇ ਨਾਲ ਜੁੜੇ ਰਹੋਗੇ।
ਹਾਂਜੀ ਹਾਂਜੀ, ਮੇਰਾ ਪਿੰਡ ਜੇ ਉਹਨਾਂ ਦੇ ਬੱਚੇ 10 ਪੇਜ।
ਕੀ ਕੀਮਤ ਕੀ ਹੈ ਬਾਈ ਇਹਦੀ?
ਇਹ ਕਿਤਾਬ ਦਾ ਕੀਮਤ ਬਈ 450 ਰੁਪਏ ਹੈ ਜੀ।
450 ਰੁਪਿਆ।
ਹਾਂਜੀ
ਠੀਕ ਹੈ, ਆਪਦੇ ਬੱਚਿਆਂ ਨੂੰ ਇਹ ਜ਼ਰੂਰ ਪੜ੍ਹਾਓ ਹਨਾ ਤੁਸੀਂ, ਤੁਹਾਡੇ ਇਹ ਕਹਿਣਾ।
ਹਾਂਜੀ ਹਾਂਜੀ, ਮੇਰਾ ਪਿੰਡ ਕਿਤਾਬ ਜ਼ਰੂਰ ਪੜਾਓ ਜੀ। ਇਹਦੇ ਵਿੱਚ ਵੀ ਬਹੁਤ ਚੰਗੀਆਂ ਚੀਜ਼ਾਂ ਗੀਆਂ ਜਿਹੜੀਆਂ ਹੁਣ ਤਾਂ ਹਜੇ ਵੀ ਕਿਤੇ 10-15% ਜੀਵਤ ਆ, ਤੇ ਆਉਣ ਵਾਲੇ 5-7 ਸਾਲਾਂ ਨੂੰ ਜਿਹੜੀਆਂ ਚੀਜ਼ਾਂ ਜਮੀ ਲੋਪ ਹੋ ਜਾਣਗੀਆਂ, ਇੱਕ ਇਤਿਹਾਸ ਬਣ ਕੇ ਰਹਿ ਜਾਣਗੀਆਂ, ਉਹ ਚੀਜ਼ਾਂ ਇਹਦੇ ਵਿੱਚ ਦੱਸੀਆਂ ਗਈਆਂ ਤੇ ਇਹ ਕਿਤਾਬ ਹਰ ਇੱਕ ਨੂੰ ਪੜ੍ਹਨੀ ਚਾਹੀਦੀ ਆ ਬਾਈ।
ਹਾਂ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਦਾ ਦਿਨ ਵੀ ਇੱਥੇ ਮਲੋਟ ਹੀ ਹੋ?
ਹਾਂਜੀ ਬਾਈ, ਕੱਲ੍ਹ ਦਾ ਦਿਨ ਵੀ ਸਾਡੀ 10 ਨੰਬਰ ਬਾਈ।
ਕਿੰਨੇ ਨੰਬਰ ਸਟਾਲ ਆ ਤੁਹਾਡੀ? ਠੀਕ ਹੈ ਜੀ, ਧੰਨਵਾਦ।
ਧੰਨਵਾਦ ਵੱਡੇ ਬਾਈ।